ਪੰਜਾਬ ਵਿੱਚ ਮਸਲੇ ਚੱਲ ਰਹੇ ਆ ਬਿਜਲੀ ਸੋਧ ਬਿੱਲ ਤੇ ਵੀਜ ਸੋਧ ਬਿੱਲ ਤੇ ਉਹਦੇ ਬਾਰੇ ਥੋੜ੍ਹੀ ਜਿਹੀ ਸਾਨੂੰ ਜਾਣਕਾਰੀ।
ਅਗਰ ਬਿਜਲੀ ਸੋਧ ਬਿੱਲ ਹੁੰਦਾ ਤਾਂ ਬਿਜਲੀ ਪ੍ਰਾਈਵੇਟ ਹੋ ਜੂਗੀ। ਜੇ ਸਰਕਾਰਾਂ ਇਸ ਚੀਜ਼ਾਂ ਬਿੱਲਾਂ ਨੂੰ ਲੈ ਕੇ ਆਉਂਦੀਆਂ ਨੇ ਤਾਂ ਅਸੀਂ ਇਸ ਚੀਜ਼ ਤੇ ਕਰੜਾ ਪ੍ਰਦਰਸ਼ਨ ਕਰਾਂਗੇ।
ਹਾਂਜੀ।
ਇਹੋ ਜਿਹੇ ਕੈਮੀਕਲ ਲਾ ਕੇ ਬੀਜ ਤਿਆਰ ਕਰਨਗੇ ਕਿ ਜਿਹੜਾ ਕਿਸਾਨ ਇੱਕ ਵਾਰੀ ਆਪਣੇ ਖੇਤ ਦੇ ਵਿੱਚ ਬੀਜ ਲੂਗਾ, ਦੁਬਾਰਾ ਉਹਨੂੰ ਬੀਜ ਨਹੀਂ ਸਕਦਾ। ਬਹੁਤ ਭਾਰੀ ਜਿਹੜੀ ਮਾਰ ਪੈਣ ਵਾਲੀ ਆ। ਸੈਂਟਰ ਸਰਕਾਰ ਤਾਂ ਕਰ ਹੀ ਰਹੀ ਆ ਜੋ ਕੁਛ, ਪਰ ਪੰਜਾਬ ਸਰਕਾਰ ਵੀ ਜਿਹੜਾ ਉਹਦਾ ਪੂਰਾ ਸਹਿਯੋਗ ਦੇ ਰਹੀ। ਇਨਸਾਨ ਲੱਖ ਮਿਹਨਤਾਂ ਕਰਕੇ ਗੁਰੂ ਦਾ ਨਾਂ ਲੈ ਕੇ ਰਾਜ ਲੈਂਦਾ, ਜਦੋਂ ਰਾਜ ਦੀ ਗੱਦੀ ਤੇ ਬੈਠ ਜਾਂਦਾ ਨਾ, ਉਹ ਜਨਤਾ ਨੂੰ ਭੁੱਲ ਜਾਂਦਾ, ਫਿਰ ਉਹ ਨਰਕ ਦੇ ਸਾਰੇ ਦਰਵਾਜ਼ੇ ਆਪਦੇ ਖੋਲ੍ਹ ਲੈਂਦਾ।
ਜੀ। ਹਾਂਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Link Media, ਮੈਂ Mehakdeep kaur ਤੇ ਅੱਜ ਗੱਲਬਾਤ ਕਰਾਂਗੇ ਪੰਜਾਬ ਵਿੱਚ ਚੱਲਦੇ ਦੋ ਮਸਲਿਆਂ ਦੇ ਬਾਰੇ, ਬਿਜਲੀ ਸੋਧ ਬਿੱਲ ਤੇ ਵੀਜ ਸੋਧ ਬਿੱਲ, ਤੇ ਜਿਹਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਕਿਸਾਨ ਯੂਨੀਅਨ ਦੇ ਪ੍ਰਧਾਨ, ਪੰਜਾਬ ਤਹਿਸੀਲ ਦੇ ਪ੍ਰਧਾਨ ਸੁਰਜੀਤ ਸਿੰਘ ਰੰਧਾਵਾ, ਜੋ ਕਿ ਇਸ ਮਸਲੇ ਤੇ ਸਾਡੇ ਨਾਲ ਗੱਲਬਾਤ ਕਰਨਗੇ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਤੇ ਆਏ।
Thank you.
ਤੇ ਅੱਜ ਆਪਾਂ ਅਸੀਂ ਤੁਹਾਡੇ ਤੋਂ ਕੁਐਸਚਨ ਕਰਨਾ ਚਾਹੁੰਦੇ ਹਾਂ ਕਿ ਜੋ ਪੰਜਾਬ ਵਿੱਚ ਮਸਲੇ ਚੱਲ ਰਹੇ ਆ ਬਿਜਲੀ ਸੋਧ ਬਿੱਲ ਤੇ ਵੀਜ ਸੋਧ ਬਿੱਲ, ਤੇ ਉਹਦੇ ਬਾਰੇ ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਦਿਓ, ਕਿਉਂਕਿ ਇਸ 'ਤੇ ਪਿਛਲੇ ਦਿਨੀ ਉਸ 'ਤੇ ਮੀਟਿੰਗ ਵੀ ਕੀਤੀ ਗਈ ਸੀਗੀ।
ਸਭ ਤੋਂ ਪਹਿਲਾਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ, ਸੂਬਾ ਪ੍ਰਧਾਨ ਸਰਦਾਰ ਫਰਮਾਨ ਸਿੰਘ ਜੀ ਸੰਧੂ ਤੇ ਸਾਰੀ ਟੀਮ ਵੱਲੋਂ ਪੋਹ ਮਹੀਨੇ ਦੇ ਵਿੱਚ ਸ਼ਹਾਦਤਾਂ ਦਾ ਮਹੀਨਾ ਚੱਲਦਾ ਪਿਆ।
ਜੀ। ਜੀ।
ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਮਾਂ ਗੁਜਰ ਕੌਰ ਦੀ ਸ਼ਹਾਦਤ ਅਤੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੇ ਬੀਬੀ ਹਰਸ਼ਰਨ ਕੌਰ ਤੇ ਤਮਾਮ ਚਾਲੀ ਸਿੱਖਾਂ ਦੀਆਂ ਸ਼ਹਾਦਤਾਂ ਨੂੰ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਕੋਟਨ ਕੋਟ ਪ੍ਰਣਾਮ ਆ, ਕਿਉਂਕਿ ਇਹ ਮਹੀਨਾ ਸਿੱਖਾਂ ਲਈ ਜਿਹੜਾ ਬਹੁਤ ਹੀ ਸੋਗਮਈ ਆ।
ਜੀ। ਜੀ।
ਗੱਲ ਸਮਝ ਪੈਣ ਦੀ ਆ, ਜਿਹੜੇ ਲੋਕ ਪਿਆਰ ਵਿੱਚ ਭਿੱਜ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਆ, ਸੋ ਸਿੱਖ ਕੌਮ ਦਾ ਜਿਹੜਾ ਵਿਰਸਾ ਵਾ ਬਹੁਤ ਉੱਚਾ ਵਿਰਸਾ ਵਾ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਹਜ਼ੂਰ ਸਾਹਿਬ ਦੇ ਵਿੱਚ ਬੈਠੇ ਤੇ ਮਾਤਾ ਨੇ ਜਾ ਕੇ ਪੁੱਛਿਆ ਕਿ ਸਾਹਿਬਜ਼ਾਦੇ ਨਜ਼ਰ ਨਹੀਂ ਆ ਰਹੇ, ਤਾਂ ਗੁਰੂ ਜੀ ਨੇ ਆਪਣੇ ਸਿੱਖਾਂ ਵੱਲ ਨਜ਼ਰ ਮਾਰਦਿਆਂ ਹੋਇਆਂ ਕਿਹਾ ਇਨ ਪੁੱਤਰਨ ਕੇ ਸੀਸ ਪੇ ਵਾਰ ਦਿਓ ਪੁੱਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ।
ਜੀ। ਜੀ। ਜੀ।
ਉਹਨਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚੋਂ ਅਸੀਂ ਆਉਣੇ ਆ।
ਜੀ।
ਦਸਮ ਪਿਤਾ ਨੇ ਸਾਡੇ ਸਿਰ ਦੇ ਉੱਤੇ ਪੱਗਾਂ ਰੱਖੀਆਂ, ਇਹ ਕੋਈ ਸੱਤ ਮੀਟਰ ਦਾ ਕੱਪੜਾ ਨਹੀਂ, ਸੱਤ ਸ਼ਹੀਦੀਆਂ ਦੇ ਕੇ ਇਹ ਪੱਗ ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੌਂਪੀ ਆ।
ਬਿਲਕੁਲ। ਹਾਂਜੀ।
ਸੋ ਅਸੀਂ ਸਿੱਖਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਦੀ ਦਿੱਤੀ ਦਸਤਾਰ ਔਰ ਇਹਦੀ ਸ਼ਾਨ ਨੂੰ ਆਪਾਂ ਬਰਕਰਾਰ ਰੱਖੀਏ।
ਜੀ।
ਸੋ ਸ਼ਹਾਦਤਾਂ ਨੂੰ ਸਾਡੀ ਜਥੇਬੰਦੀ ਵੱਲੋਂ ਕੋਟਨ ਕੋਟ ਪ੍ਰਣਾਮ।
ਬਿਲਕੁਲ ਸਰ। ਤੇ ਸਰ, ਥੋੜ੍ਹਾ ਜਿਹਾ ਬਿਜਲੀ ਸੋਧ ਬਿੱਲ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਵੋਗੇ?
ਬਿਲਕੁਲ ਜੀ, ਇਹ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਸਰਕਾਰ ਨੇ ਖੇਤੀ ਕਾਨੂੰਨ ਬਣਾਏ ਸੀ, ਉਹਨਾਂ ਦੇ ਵਿੱਚ ਇੱਕ ਬਿਜਲੀ ਸੋਧ ਬਿੱਲ ਵੀ ਸੀ।
ਹਾਂਜੀ। ਜੀ।
ਉਸ ਸਮੇਂ ਕਿਸਾਨ ਸੰਯੁਕਤ ਮੋਰਚੇ ਤੇ ਸਾਰੀ ਜਥੇਬੰਦੀਆਂ ਦੇ ਦਬਾਅ ਨੂੰ ਦੇਖਦੇ ਹੋਏ ਮੋਦੀ ਸਰਕਾਰ ਨੇ ਇਹਨਾਂ ਬਿੱਲਾਂ ਨੂੰ ਰੱਦ ਕਰ ਦਿੱਤਾ, ਪਰ ਹੌਲੀ ਹੌਲੀ ਉਹਨਾਂ ਨੇ ਸੂਬਾ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਅਧਿਕਾਰ ਦੇ ਦਿੱਤੇ ਵੀ ਸੂਬਾ ਸਤਾਰਾਂ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਤੈਅ ਕਰਨ, ਔਰ ਉਹ ਬਿਜਲੀ ਸੋਧ ਬਿੱਲ ਜਿਹੜਾ ਸੂਬਾ ਸਰਕਾਰ ਪੰਜਾਬ ਸਰਕਾਰ ਨੂੰ ਵੀ ਭੇਜਿਆ ਗਿਆ, ਜਿਹਦੇ ਉੱਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਸਾਈਨ ਕਰ ਦਿੱਤੇ ਆ।
ਜੀ। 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 ਹਾਂਜੀ।
ਕੇਵਲ ਉਹ ਸੰਸਦ ਦੇ ਵਿੱਚ ਜਿਹੜਾ ਬਿੱਲ ਆ ਉਹ ਪੇਸ਼ ਕਰਨਾ ਸੀਗਾ, ਪਰ ਉਹ ਪੇਸ਼ ਕੀਤਾ ਨਹੀਂ ਇਹਨਾਂ ਨੇ।
ਜੀ।
ਫਿਲਹਾਲ ਇੱਕ ਵਾਰ ਇਹ ਸਮਾਂ ਟਲ ਗਿਆ, ਪਰ ਕਿਸਾਨ ਸੰਯੁਕਤ ਮੋਰਚੇ ਵੱਲੋਂ ਲਗਾਤਾਰ ਇਸ ਚੀਜ਼ ਦਾ ਵਿਰੋਧ ਕੀਤਾ ਗਿਆ।
ਜੀ।
ਅਗਰ ਬਿਜਲੀ ਸੋਧ ਬਿੱਲ ਹੁੰਦਾ ਤਾਂ ਬਿਜਲੀ ਪ੍ਰਾਈਵੇਟ ਹੋ ਜੂਗੀ, ਔਰ ਜਦੋਂ ਬਿਜਲੀ ਪ੍ਰਾਈਵੇਟ ਹੋ ਜੂਗੀ ਤੇ ਅੱਜ ਸਾਡੇ ਗਰੀਬ ਲੋਕ, ਸਾਡੀ ਜਨਤਾ ਜਿਹੜੀ ਆ ਉਹ ਕਿਤੇ ਦੋ ਮਹੀਨੇ ਬਿੱਲ ਨਹੀਂ ਵੀ ਤਰਦਾ ਤਾਂ ਵੀ ਕੋਈ ਮੁਸ਼ਕਲ ਨਹੀਂ, ਪਰ ਉਹਦੇ ਵਿੱਚ ਜਦੋਂ ਚਿੱਪ ਵਾਲੇ ਮੀਟਰ ਲਾਗੂ ਹੋ ਜਾਂਦੇ ਨੇ ਉਸ ਟਾਈਮ ਫਿਰ ਜਦੋਂ ਉਹ ਪੈਸੇ ਮੁੱਕ ਗਏ ਤੇ ਬੱਤੀ ਰਾਤ ਨੂੰ ਵੀ ਬੰਦ ਹੋ ਸਕਦੀ, ਕਿਸ ਵਕਤ ਵੀ ਬੰਦ ਹੋ ਸਕਦੀ।
ਜੀ। ਹਾਂਜੀ। ਜੀ। ਹਾਂਜੀ।
ਸੋ ਜਿਹੜੇ ਸਾਡੀ ਪੰਜਾਬ ਦੀ ਜਨਤਾ ਨਹੀਂ, ਪਰ ਪੂਰੇ ਹਿੰਦੁਸਤਾਨ ਦੀ ਜਿਹੜੀ ਸਾਡੀ ਜਨਤਾ ਪਬਲਿਕ ਆ, ਇਹ ਗਰੀਬ ਲੋਕ ਨੇ ਬਹੁਤ ਜ਼ਿਆਦਾ, ਔਰ ਇੰਨੀ ਮਾਰ ਜਿਹੜੀ ਆ ਸਰਕਾਰ ਦੀ ਨਹੀਂ ਝੱਲ ਸਕਦੇ।
ਜੀ। ਜੀ। ਹਾਂਜੀ।
ਇਸ ਕਰਕੇ ਕਿਸਾਨ ਸੰਯੁਕਤ ਮੋਰਚਾ ਬਿਲਕੁਲ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ ਕਿ ਜੇ ਸਰਕਾਰਾਂ ਇਸ ਚੀਜ਼ਾਂ ਬਿੱਲਾਂ ਨੂੰ ਲੈ ਕੇ ਆਉਂਦੀਆਂ ਨੇ ਤਾਂ ਅਸੀਂ ਇਸ ਚੀਜ਼ ਤੇ ਕਰੜਾ ਪ੍ਰਦਰਸ਼ਨ ਕਰਾਂਗੇ, ਔਰ ਜਿਹੜੇ ਅੱਗੇ ਅਸੀਂ ਬਿੱਲ ਕੈਂਸਲ ਕਰਾਏ ਆ ਉਸੇ ਤਰ੍ਹਾਂ ਇਹਨੂੰ ਵੀ ਕੈਂਸਲ ਕਰਵਾ ਕੇ ਛੱਡਾਂਗੇ।
ਜੀ। ਹਾਂਜੀ। ਜੀ। ਬਹੁਤ ਵਧੀਆ ਗੱਲ ਹੈ। ਤੇ ਪ੍ਰਧਾਨ ਸਾਹਿਬ, ਜੋ ਸੰਘਰਸ਼ ਚੱਲ ਰਿਹਾ ਕਿਸਾਨਾਂ ਵੱਲੋਂ, ਤੇ ਪੰਜਾਬ ਦੀ ਕਿਹੜੀ ਕਿਹੜੀ ਜਗ੍ਹਾ ਤੇ ਸੰਘਰਸ਼ ਚੱਲ ਰਿਹਾ ਹੈ?
ਇਹ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਹੀ ਆ, ਜਿੱਥੇ ਜਿੱਥੇ ਵੀ ਜਥੇਬੰਦੀਆਂ, ਕਿਉਂਕਿ ਇੱਕ ਸਰਕਾਰ ਨੇ ਇੱਕ ਬਿੱਲ ਨਹੀਂ ਕਈ ਬਿੱਲ ਇੱਦਾਂ ਦੇ ਲੈ ਕੇ ਆਂਦੇ ਆ, ਜਿਸ ਤਰ੍ਹਾਂ ਇੱਕ ਬੀਜ ਸੋਧ ਬਿੱਲ ਆ, ਉਹ ਬੀਜ ਸੋਧ ਬਿੱਲ ਇਸ ਟਾਈਮ ਸੈਂਟਰ ਸਰਕਾਰ ਦੇ ਕੋਲ ਆ, ਮਤਲਬ ਕੰਪਨੀਆਂ ਵਾ ਉਹ ਸਾਨੂੰ ਬੀਜ ਸੋਧ ਕਰਕੇ ਦਿੰਦੀਆਂ।
ਹਾਂਜੀ। ਜੀ। ਜੀ।
ਪਰ ਜੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਸੋ ਬੀਜ ਸੋਧ ਬਿੱਲਾਂ ਦੀ ਸਧਾਈ ਦਿੱਤੀ ਜਾਂਦੀ ਆ, ਤਾਂ ਫਿਰ ਉਹ ਇਹੋ ਜਿਹੇ ਕੈਮੀਕਲ ਲਾ ਕੇ ਬੀਜ ਤਿਆਰ ਕਰਨਗੇ ਕਿ ਜਿਹੜਾ ਕਿਸਾਨ ਇੱਕ ਵਾਰੀ ਆਪਣੇ ਖੇਤ ਦੇ ਵਿੱਚ ਬੀਜ ਲੂਗਾ, ਦੁਬਾਰਾ ਉਹਨੂੰ ਬੀਜ ਨਹੀਂ ਸਕਦਾ।
ਜੀ। ਬਿਲਕੁਲ।
ਔਰ ਕੰਪਨੀਆਂ ਮੁੜ ਕੇ ਆਪਦੀ ਮਰਜ਼ੀ ਦੇ ਨਾਲ ਉਹਦਾ ਰੇਟ ਲਾਉਣਗੀਆਂ।
ਜੀ।
ਇਹਦੇ ਵਿੱਚ ਸਿੱਧੀ ਸਿੱਧੀ ਕਿਸਾਨ ਦੇ ਉੱਤੇ ਬਹੁਤ ਭਾਰੀ ਜਿਹੜੀ ਮਾਰ ਪੈਣ ਵਾਲੀ ਆ।
ਹਾਂਜੀ।
ਔਰ ਇਸ ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਕਿਸਾਨ ਸੰਯੁਕਤ ਮੋਰਚਾ ਜਿਹੜਾ ਲਗਾਤਾਰ ਡਟਿਆ ਹੋਇਆ। ਜਿੰਨੀਆਂ ਵੀ ਕਿਸਾਨ ਸੰਯੁਕਤ ਮੋਰਚੇ ਦੇ ਨਾਲ ਜਥੇਬੰਦੀਆਂ, ਮੈਂ ਦੱਸ ਦੇਣਾ ਚਾਹਣਾ ਵੀ ਇਸ ਟਾਈਮ ਟੀਚਰ ਯੂਨੀਅਨ, ਮਜ਼ਦੂਰ ਯੂਨੀਅਨ, ਬਿਜਲੀ ਫਰੰਟ ਯੂਨੀਅਨ, ਜਿੰਨੀਆਂ ਵੀ ਮਤਲਬ ਯੂਨੀਅਨਾਂ ਨੇ ਸਾਰੀਆਂ ਆਣ ਕੇ ਕਿਸਾਨ ਸੰਯੁਕਤ ਮੋਰਚੇ ਦੇ ਨਾਲ ਇਕੱਠੀਆਂ ਹੋ ਚੁੱਕੀਆਂ।
ਹਾਂਜੀ। ਜੀ। ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਜਥੇਬੰਦੀਆਂ ਵੱਲੋਂ ਜਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਸੰਘਰਸ਼ ਲੜਿਆ ਸੀਗਾ, ਉਵੇਂ ਅਸੀਂ ਕੋਈ ਤਕੜਾ ਸੰਘਰਸ਼ ਲੀਕ ਕੇ ਜਿਹੜਾ ਉਹ ਅਸੀਂ ਸਰਕਾਰਾਂ ਨੂੰ ਦੱਸਾਂਗੇ, ਕਿਉਂਕਿ ਸਰਕਾਰਾਂ ਆਪਣੀ ਮਨਮਾਨੀ ਦੇ ਨਾਲ ਜਿਹੜਾ ਸੈਂਟਰ ਸਰਕਾਰ ਤਾਂ ਕਰ ਹੀ ਰਹੀ ਆ ਜੋ ਕੁਛ, ਪਰ ਪੰਜਾਬ ਸਰਕਾਰ ਵੀ ਜਿਹੜਾ ਉਹਦਾ ਪੂਰਾ ਸਹਿਯੋਗ ਦੇ ਰਹੀ ਆ।
ਜੀ। ਠੀਕ ਹੈ। ਤੇ ਪ੍ਰਧਾਨ ਸਾਹਿਬ, ਪਿਛਲੇ ਦਿਨੀ ਜਦੋਂ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਸੀਗਾ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਸੀ, ਕੀ ਇਹ ਰੋਕਣਾ ਉਹਨਾਂ ਵੱਲੋਂ ਸਹੀ ਸੀਗਾ ਉਹਨਾਂ ਨੂੰ?
ਨਹੀਂ ਜੀ, ਇਹ ਤਾਂ ਬਿਲਕੁਲ ਗਲਤ ਗੱਲ ਆ।
ਹੂੰ।
ਇਸ ਚੀਜ਼ ਦੇ ਵਿੱਚ ਪਿੱਛੇ ਅਸੀਂ ਮਾਰਚ ਦੇ ਵਿੱਚ ਚੰਡੀਗੜ੍ਹ ਜਾਣਾ ਸੀਗਾ ਤੇ ਪੁਲਿਸ ਨੇ ਧੱਕੇ ਨਾਲ ਸਾਨੂੰ ਵੀ ਘਰੋਂ ਅਰੈਸਟ ਕੀਤਾ।
ਬਿਲਕੁਲ।
ਮੈਂ ਵੀ ਦੋ ਦਿਨ ਜੇਲ੍ਹ ਵਿੱਚ ਰਹਿ ਕੇ ਆਇਆ।
ਹਾਂਜੀ। ਠੀਕ ਹੈ।
ਤੋ ਇਹ ਚੀਜ਼ਾਂ ਸਹੀ ਨਹੀਂ। ਮੈਂ ਇਸ ਗੱਲੋਂ ਜਿਹੜੀਆਂ ਸਰਕਾਰਾਂ ਕਿਸਾਨਾਂ ਦੀ ਹੈਲਪ ਕਰਦੀਆਂ, ਦੋ ਹਜ਼ਾਰ ਵੀਹ ਦੇ ਵਿੱਚ ਚੰਨੀ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਉਸ ਸਮੇਂ ਸੁਖਜੀਤ ਸਿੰਘ ਲੋਹਗੜ੍ਹ ਕਾਕਾ ਐਮ ਐਲ ਏ ਸਾਹਿਬ ਸਨ, ਉਹਨਾਂ ਨੇ ਇੱਕ ਸਾਲ ਪੂਰਾ ਬੱਸ ਜਿਹੜੀ ਆ ਧਰਮਕੋਟ ਤੋਂ ਦਿੱਲੀ ਲਾ ਰੱਖੀ ਆ ਵੀ ਕਿਸਾਨਾਂ ਦੀ ਆਉਣ ਜਾਣ ਵਾਸਤੇ ਫ੍ਰੀ ਸੇਵਾ ਸੀ, ਕੋਈ ਸ਼ਾਂਤਮਈ ਤਰੀਕੇ ਨਾਲ।
ਹਾਂਜੀ। ਜੀ। ਹਾਂਜੀ। ਹਾਂਜੀ, ਸ਼ਾਂਤਮਈ ਤਰੀਕੇ ਨਾਲ ਧਰਨਾ ਹੁੰਦਾ ਸੀਗਾ।
ਔਰ ਜਦੋਂ ਭਾਰਤ ਦਾ ਪ੍ਰਧਾਨ ਮੰਤਰੀ ਫਿਰੋਜ਼ਪੁਰ ਆਉਂਦਾ ਤੇ ਉਸ ਵਕਤ ਵੀ ਚੰਨੀ ਨੂੰ ਬਹੁਤ ਵੱਡਾ ਪ੍ਰਧਾਨ ਮੰਤਰੀ ਜਾਂਦਾ ਜਾਂਦਾ ਲਾਂਭਾ ਦੇ ਕੇ ਗਿਆ ਵੀ ਮੈਂ ਆਪਣੀ ਜਾਨ ਬਚਾ ਕੇ ਚੱਲਿਆ, ਪਰ ਉਸ ਟਾਈਮ ਚੰਨੀ ਸਾਹਿਬ ਨੇ ਕਿਤੇ ਕਿਸਾਨਾਂ ਦੇ ਸੋਟੀ ਨਹੀਂ ਸੀ ਮਾਰੀ।
ਹਾਂਜੀ। ਬਿਲਕੁਲ।
ਜਿਹੜੇ ਕਿਸਾਨਾਂ ਨੂੰ ਸਰਕਾਰ ਚੰਗਾ ਸਮਝਦੀ ਆ, ਅਸੀਂ ਉਹਦੀ ਤਾਰੀਫ ਵੀ ਕਰਾਂਗੇ, ਪਰ ਜਿਹੜੇ ਕਿਸਾਨਾਂ ਨੂੰ ਨਜਾਇਜ਼ ਸੋਟੀਆਂ ਮਾਰਦੇ ਆ, ਨਜਾਇਜ਼ ਟੀਚਰ ਯੂਨੀਅਨਾਂ ਨੂੰ ਸੋਟੀਆਂ ਮਾਰਦੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੇਖਾ ਵਾ ਉਹ ਜਨਤਾ ਸਰਕਾਰ ਨੂੰ ਦੇ ਦੂਗੀ।
ਬਿਲਕੁਲ। ਹਾਂਜੀ। ਜੀ।
ਠੀਕ ਆ, ਇੱਥੇ ਤਾਂ ਉਹ ਗੱਲ ਆ ਬੇਟਾ, ਤੱਪੋ ਰਾਜ ਤੇ ਰਾਜੋ ਨਰਕ। ਇਨਸਾਨ ਲੱਖ ਮਿਹਨਤਾਂ ਕਰਕੇ ਗੁਰੂ ਦਾ ਨਾਂ ਲੈ ਕੇ ਰਾਜ ਲੈਂਦਾ, ਜਦੋਂ ਰਾਜ ਦੀ ਗੱਦੀ ਤੇ ਬੈਠ ਜਾਂਦਾ ਨਾ, ਉਹ ਜਨਤਾ ਨੂੰ ਭੁੱਲ ਜਾਂਦਾ, ਫਿਰ ਉਹ ਨਰਕ ਦੇ ਸਾਰੇ ਦਰਵਾਜ਼ੇ ਆਪਦੇ ਖੋਲ੍ਹ ਲੈਂਦਾ।
ਜੀ। ਹਾਂਜੀ। ਕਿਉਂਕਿ ਇਸ ਵਾਰ ਤਾਂ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ ਗਈਆਂ ਸੀਗੀਆਂ, ਉਹਨਾਂ ਦੇ ਦਸਤਾਰਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ ਨੇ, ਤੇ ਜਦੋਂ ਪਿਛਲੇ ਪਿੱਛੇ ਜੇ ਪੀਆਰਟੀਸੀ ਵਾਲਿਆਂ ਨੇ ਧਰਨਾ ਲਗਾਇਆ ਸੀਗਾ ਤਾਂ ਉਹਨਾਂ ਦੀਆਂ ਦਸਤਾਰਾਂ ਵੀ ਲਾਹੀਆਂ ਗਈਆਂ ਸੀਗੀਆਂ, ਤੇ ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਬਿਲਕੁਲ ਬੇਟਾ, ਇਹ ਧੱਕਾ ਵਾ ਮਿੱਥ ਕੋ, ਇਹ ਧੱਕਾ ਹੋ ਰਿਹਾ ਵਾ।
ਹਾਂਜੀ। ਜੀ।
ਸਰਕਾਰ ਨੂੰ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ। ਸਰਕਾਰ ਆਪਣੀ ਡੰਡਾ ਚੋਰੀ ਕਰ ਰਹੀ ਆ।
ਬਿਲਕੁਲ।
ਸਰਕਾਰ ਨੇ ਜਿੰਨੇ ਕੀਤੇ ਵਾਅਦੇ ਆ, ਅਜੇ ਤੱਕ ਉਹ ਕੋਈ ਵਾਅਦਾ ਜਿਹੜਾ ਵਾ ਖਾਸ ਕਰਕੇ ਪੂਰਾ ਨਹੀਂ ਹੋਇਆ।
ਹਾਂਜੀ।
ਅਸੀਂ ਸਰਕਾਰ ਨੂੰ ਇਹ ਨਹੀਂ ਕਹਿੰਦੇ ਵੀ ਸਾਨੂੰ ਫ੍ਰੀ ਦੀਆਂ ਚੀਜ਼ਾਂ ਦੇ ਦਿਓ। ਅਸੀਂ ਸਰਕਾਰ ਨੂੰ ਕਹਿੰਦੇ ਸਾਡੇ ਬੱਚੇ ਜਿਹੜੇ ਪਹਿਲੇ ਪੜ੍ਹੇ ਲਿਖੇ, ਉਹਨਾਂ ਨੂੰ ਰੋਜ਼ਗਾਰ ਦਿਓ, ਚੰਗੀ ਤਨਖਾਹ ਤੇ ਬੱਚੇ ਕੰਮ ਕਰਨ।
ਬਿਲਕੁਲ। ਹਾਂਜੀ।
ਕਿਸਾਨ ਦੀ ਜਿਹੜੀ ਫਸਲ ਆ, ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਪੰਜ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਕੁਆਂਟਲ ਹੋਣੀ ਚਾਹੀਦੀ ਆ।
ਜੀ।
ਮਜ਼ਦੂਰ ਦੀ ਦਿਹਾੜੀ ਕਮ ਸੇ ਕਮ ਇੱਕ ਹਜ਼ਾਰ ਰੁਪਈਆ ਹੋਣੀ ਚਾਹੀਦੀ ਆ, ਤਾਂ ਕਿ ਉਹ ਵੀ ਆਪਣੇ ਪਰਿਵਾਰ ਨੂੰ ਚਲਾ ਸਕੇ।
ਬਿਲਕੁਲ। ਖੁਸ਼ ਰੱਖ ਸਕਣ। ਹਾਂਜੀ।
ਉਲਟਾ ਉੱਤੋਂ ਸੈਂਟਰ ਸਰਕਾਰ ਨੇ ਇੱਕ ਹੋਰ ਸਕੀਮ ਲਿਆਂਦੀ ਆ, ਜਿਹੜੀ ਮਨਰੇਗਾ ਸਕੀਮ ਦਾ ਨਾਂ ਬਦਲ ਕੇ ਸ਼੍ਰੀ ਰਾਮ ਜੀ ਰੱਖਣ ਜਾ ਰਹੀ ਆ।
ਹਾਂਜੀ। ਹਾਂਜੀ।
ਭਾਰਤ ਸਰਕਾਰ ਇਹ ਗੱਲ ਸੋਚਦੀ ਆ ਕਿ ਸ਼ਾਇਦ ਨੰਗ ਬੰਦੇ ਦਾ ਨਾਂ ਕਰੋੜਪਤੀ ਰੱਖ ਦਈਏ ਤੇ ਉਹ ਕਰੋੜਪਤੀ ਬਣ ਜਾਊਗਾ।
ਜੀ। ਬਿਲਕੁਲ।
ਇਸ ਤਰ੍ਹਾਂ ਕਰੋੜਪਤੀ ਨਹੀਂ ਬਣ ਸਕਦਾ ਵੀ ਜਗ੍ਹਾ ਦੇ ਨਾਂ ਬਦਲ ਦਿਓ, ਕੋਈ ਸਕੀਮ ਚੱਲ ਰਹੀ ਆ ਭਾਰਤ ਸਰਕਾਰ ਦੀ, ਉਹਦਾ ਨਾਂ ਬਦਲ ਦਿਓ, ਸ਼ਹਿਰ ਦਾ ਨਾਂ ਬਦਲ ਦਿਓ।
ਜੀ।
ਇਸ ਤਰ੍ਹਾਂ ਹਿੰਦੁਸਤਾਨ ਕਦੇ ਵੀ ਕਰਜ਼ੇ ਦੀ ਮਾਰ ਥੱਲੇ ਬਾਹਰ ਨਹੀਂ ਨਿਕਲ ਸਕਦਾਗਾ।
ਜੀ।
ਜੇ ਹਿੰਦੁਸਤਾਨ ਨੂੰ ਕਰਜ਼ੇ ਦੀ ਮਾਰ ਦੇ ਥੱਲੇ ਲਿਆਉਣਾ ਤੇ ਆ ਜਿਹੜੇ ਅੰਬਾਨੀ ਅਡਾਨੀਆਂ ਦੇ ਨਾਲ ਯਾਰੀ ਲਾਈ, ਉਹਨਾਂ ਦਾ ਕਰੋੜਾਂ ਰੁਪਈਆ ਮਾਫ ਕਰ ਦਿੱਤਾ, ਉਹ ਉਸ ਦੇ ਬਦਲੇ ਕਿਸਾਨਾਂ ਦਾ, ਮਜ਼ਦੂਰਾਂ ਦਾ ਕਰਜ਼ਾ ਮਾਫ ਕਰਦੇ ਤਾਂ ਕੁਛ ਨਾ ਕੁਛ ਫਾਇਦਾ ਹੁੰਦਾ।
ਬਿਲਕੁਲ। ਬਿਲਕੁਲ ਸਰ।
ਠੀਕ ਆ। ਅੱਜ ਸਰਕਾਰ ਸਕੀਮ ਕੱਢ ਦਿੰਦੀ ਆ ਬੈਂਕਾਂ ਦੇ ਵਿੱਚ ਕਰਜ਼ਾ ਮਾਫੀ ਦੀ ਵੀ ਜਿਨ੍ਹਾਂ ਦੀਆਂ ਲਿਮਟਾਂ ਡਿਫਾਲਟਰ ਹੋਈਆਂ,
ਬਿਲਕੁਲ।
ਤੇ ਮੈਂ ਕਹਿੰਦਾ ਵੀ ਜਿਹੜਾ ਕਿਸਾਨ ਬਿਲਕੁਲ ਸਹੀ ਕਿਸ਼ਤਾਂ ਤਾਰ ਰਿਹਾ, ਮਾਫੀ ਤਾਂ ਉਹਨੂੰ ਹੋਣੀ ਚਾਹੀਦੀ ਹੈ ਨਾ।
ਬਿਲਕੁਲ। ਬਿਲਕੁਲ ਸਰ।
ਤੇ ਇੱਕ ਕਿਸਾਨ, ਇੱਕ ਫੈਕਟਰੀ ਵਾਲਾ ਬੰਦਾ, ਇੱਕ ਅੰਬਾਨੀਆਂ ਅਡਾਨੀਆਂ ਵਰਗਾ ਕਰੋੜਾਂ ਰੁਪਈਆ ਕਰਜ਼ਾ ਚੱਕਦਾ ਤੇ ਬਾਅਦ ਚ ਕਹਿੰਦਾ ਵੀ ਮੇਰਾ ਤਾਂ ਦਿਵਾਲੀਆ ਨਿਕਲ ਗਿਆ, ਮੇਰੇ ਪੱਲੇ ਤਾਂ ਹੈ ਹੀ ਕੁਛ ਨਹੀਂ, ਤੇ ਸਰਕਾਰ ਉਹਨੂੰ ਦਸ ਕਰੋੜ ਦਿੱਤਾ ਤੇ ਕਰੋੜ ਰੁਪਈਆ ਲੈ ਕੇ ਉਹਦੇ ਨਾਲ ਰਾਜੀਨਾਮਾ ਕਰ ਲੈਂਦੀ ਹੈ।
ਹਾਂਜੀ। ਬਿਲਕੁਲ।
ਇਹਦੇ ਨਾਲ ਭਾਰਤ ਦੀ ਆਰਥਿਕਤਾ ਦੇ ਉੱਤੇ ਸੱਟ ਵੱਜਦੀ ਹੈ।
ਹਾਂਜੀ ਸਰ।
ਸੋ ਸਰਕਾਰ ਨੂੰ ਇਹ ਚਾਹੀਦਾ ਕਿ ਸਾਰੀ ਜਨਤਾ ਨੂੰ, ਸਾਰੀ ਪਬਲਿਕ ਨੂੰ ਵੇਖ ਕੇ ਚੱਲੇ, ਨਾ ਕਿ ਆਪਣੇ ਯਾਰਾਂ ਨੂੰ ਖੁਸ਼ ਕਰਨ ਵਾਸਤੇ ਕਿਸਾਨਾਂ ਦੀ ਧੌਣ ਤੇ ਗੋਡਾ ਨਾ ਰੱਖੇ।
ਹਾਂਜੀ। ਬਿਲਕੁਲ ਸਰ। ਤੇ ਸਰ, ਜੋ ਤੁਸੀਂ ਪ੍ਰਧਾਨ ਸਾਹਿਬ ਜਿਹੜੀ ਇਹ ਗੱਲ ਕੀਤੀ ਹੈ ਮਨਰੇਗਾ ਦੇ ਨਾਂ ਬਦਲਣ ਦੀ, ਤੇ ਜੇਕਰ ਇਹ ਨਾਂ ਬਦਲ ਜਾਂਦਾ ਹੈ ਤਾਂ ਲੋਕਾਂ ਨੂੰ ਇਹਦਾ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਊਗਾ?
ਬੇਟਾ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਪੰਜਾਬ ਦੇ ਵਿੱਚ ਨੌ ਲੱਖ ਕਾਰਡ ਜਿਹੜੇ ਆ ਪੰਜਾਬ ਸਰਕਾਰ ਨੇ ਭਾਰਤ ਸਰਕਾਰ ਦੇ ਕਹਿਣ ਤੇ ਮਨਰੇਗਾ ਦੇ ਕੱਟ ਚੁੱਕੀ ਆ।
ਹਾਂਜੀ। ਜੀ। ਹਾਂਜੀ।
ਜਿਹੜੀ ਗਰੀਬਾਂ ਨੂੰ ਸਿੱਧੀ ਸਿੱਧੀ ਮਾਰ ਪੈਂਦੀ। ਅੱਗੇ ਵਿਹਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਦੋ ਸੌ ਦਿਨ ਦਾ ਕੰਮ ਮਿਲਦਾ ਸੀਗਾ, ਉਹਦੇ ਨਾਲ ਜਿਹੜੇ ਨੌ ਲੱਖ ਕਾਰਡ ਕੱਟੇ ਜਾ ਚੁੱਕੇ ਆ, ਉਹਨਾਂ ਦੇ ਕਾਰਡਾਂ ਦੇ ਨਾਲ ਗਰੀਬਾਂ ਤੇ ਮਾਰ ਪਈ ਹੈ।
ਜੀ। ਜੀ।
ਤੇ ਇਹਦੇ ਵਿੱਚ ਇਹਨਾਂ ਨੇ ਸ਼ਰਤਾਂ ਵੀ ਬਹੁਤ ਰੱਖੀਆਂ ਵੀ ਆਮ ਬੰਦਾ ਇਹਨਾਂ ਸ਼ਰਤਾਂ ਨੂੰ ਫੋਲੋ ਵੀ ਨਹੀਂ ਕਰ ਸਕਦਾ।
ਜੀ। ਜੀ।
ਮਤਲਬ ਕਹਿ ਲਓ ਵੀ ਇਸ ਸਕੀਮ ਨੂੰ ਬੰਦ ਕਰਨ ਤੇ ਲੱਛਣ ਦਿਸ ਰਹੇ ਆ ਸਰਕਾਰ ਦੇ ਵੀ ਉਹ ਨਾਂ ਨੂੰ ਬਦਲ ਕੇ ਹੌਲੀ ਹੌਲੀ ਇਸ ਬੰਦ ਕਰੂ, ਕਿਉਂਕਿ ਜਿਹੜੇ ਲੋਕ ਘਰੇ ਬਿਰਧ ਲੋਕ ਨੇ, ਬਾਹਲਾ ਕੰਮ ਨਹੀਂ ਕਰ ਸਕਦੇ, ਮਨਰੇਗਾ ਦੇ ਵਿੱਚ ਹੌਲਾ ਹੌਲਾ ਕੰਮ ਆਪਣਾ ਕਰਦੇ ਰਹਿੰਦੇ ਤੇ ਉਹਨਾਂ ਦਾ ਵੀ ਰੋਜ਼ਗਾਰ ਜਿਹੜਾ ਚੱਲ ਰਿਹਾ।
ਹਾਂਜੀ। ਜੀ। ਕਰ ਹਾਂਜੀ।
ਤਾਂ ਮੈਂ ਦੇਖ ਰਿਹਾ ਵੀ ਸਰਕਾਰ ਜਿੱਥੇ ਕਿਸਾਨਾਂ ਨੂੰ ਮਾਰਨ ਜਾ ਰਹੀ ਆ, ਉੱਥੇ ਹਰ ਵਰਗ ਨੂੰ, ਗਰੀਬ ਨੂੰ, ਨੌਕਰੀ ਵਾਲੇ ਨੂੰ, ਹਰ ਚੀਜ਼ ਨੂੰ ਮਾਰਨ ਤੇ ਤੁੱਲੀ ਹੋਈ ਆ।
ਜੀ। ਬਿਲਕੁਲ ਸਰ।
ਠੀਕ ਹੈ, ਕਿਉਂਕਿ ਅੱਜ ਕਿਹੜਾ ਵਰਗ ਜਿਹੜਾ ਪੰਜਾਬ ਦੇ ਵਿੱਚ ਧਰਨੇ ਨਹੀਂ ਦੇ ਰਿਹਾ?
ਜੀ।
ਹਰੇਕ ਵਰਗ ਧਰਨੇ ਦੇ ਰਿਹਾ, ਸ਼ੋਰ ਆ।
ਬਿਲਕੁਲ ਜੀ।
ਠੀਕ ਆ, ਜਿੰਨੀਆਂ ਟੀਚਰ ਯੂਨੀਅਨਾਂ ਲਾ ਲਓ, ਬਿਜਲੀ ਵਾਲੇ ਆ, ਪੰਜਾਬ ਸਰਕਾਰ ਨੂੰ ਹੋਰ ਕੁਛ ਨਹੀਂ ਦਿਸਿਆ, ਉਹ ਪਾਵਰਕੌਮ ਦੀਆਂ ਖਾਲੀ ਪਈਆਂ ਜ਼ਮੀਨਾਂ ਉਹਨੂੰ ਵੇਚਣ ਜਾ ਰਹੀ ਆ।
ਜੀ। ਬਿਲਕੁਲ ਸਰ।
ਜਿਹੜੇ ਮੁੱਦਿਆਂ ਨੂੰ ਭਗਵੰਤ ਮਾਨ ਆਪ ਚੱਕਿਆ ਕਰਦੇ ਸੀਗਾ, ਬਠਿੰਡਾ ਥਰਮਲ ਪਲਾਂਟ ਦਾ ਕਹਿੰਦਾ ਸੀਗਾ ਵੀ ਮੈਂ ਵੇਚਣ ਨਹੀਂ ਦਿੰਦਾ, ਅੱਜ ਪੰਜਾਬ ਸਰਕਾਰ ਬਠਿੰਡਾ ਥਰਮਲ ਪਲਾਂਟ ਵੀ ਵੇਚਣ ਜਾ ਰਹੀ ਆ।
ਜੀ। ਬਿਲਕੁਲ ਸਰ। ਜੀ। ਜੀ।
ਠੀਕ ਆ, ਸੋ ਸਾਨੂੰ ਅਸੀਂ ਇਹ ਸਰਕਾਰ ਨੂੰ ਕਹਿੰਦੇ ਆ ਕਿ ਅਸੀਂ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ ਸੀਗੇ ਤੇ ਇਹਨੂੰ ਕੰਗਾਲ ਪੰਜਾਬ ਨਾ ਬਣਾਈਏ।
ਜੀ।
ਇਹਨੂੰ ਸਾਡੇ ਬੱਚਿਆਂ ਨੂੰ ਉਦੋਂ ਕਹਿੰਦੇ ਸੀ ਵੀ ਬਾਹਰੋਂ ਗੋਰੇ ਕੰਮ ਮੰਗਣ ਆਉਣਗੇ, ਪਰ ਮੈਂ ਕਹਿੰਦਾ ਵੀ ਇਹ ਸਾਡੇ ਧੀਆਂ ਪੁੱਤਰ ਬੈਠੇ ਆ, ਪੰਜਾਬ ਸਰਕਾਰ ਇਹਨਾਂ ਨੂੰ ਹੀ ਕੰਮ ਦੇ ਦੇ, ਸਾਨੂੰ ਗੋਰੇ ਨਹੀਂ ਚਾਹੀਦੇ, ਅਸੀਂ ਕਾਲੇ ਹੀ ਠੀਕ ਆ, ਜਿੱਦਾਂ ਦੇ ਵੀ ਸਾਡੇ ਬੱਚੇ ਹੈਗੇ ਆ, ਇਹਨਾਂ ਨੂੰ ਕੰਮ ਕਰ ਦੇਵੇ।
ਬਿਲਕੁਲ। ਜੀ। ਜੀ।
ਕਿਉਂਕਿ ਅੱਜ ਜੇ ਤੁਸੀਂ ਪ੍ਰੈਸ ਰਿਪੋਰਟਰ ਦਾ ਕੰਮ ਕਰਦੇ ਹੋ ਤਾਂ ਮੈਨੂੰ ਪਤਾ ਜਿੰਨੀ ਕੁ ਤੁਹਾਡੀ ਤਨਖਾਹ ਹੋਣੀ ਹੈ।
ਬਿਲਕੁਲ ਸਰ।
ਇੱਕ ਪਾਸੇ ਏਡੇ ਵੱਡੇ ਢਿੱਡਾਂ ਵਾਲੇ ਬੈਠੇ ਕੁਰਸੀਆਂ ਤੇ ਡੇਢ ਲੱਖ ਰੁਪਈਆ ਮਹੀਨੇ ਦੀ ਤਨਖਾਹ ਲੈ ਰਹੇ ਆ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਦਿਹਾੜੀ ਪਾ ਰਹੇ ਆ, ਇੱਕ ਪਾਸੇ ਤੁਸੀਂ ਕੇਵਲ ਪੰਜ ਛੇ ਹਜ਼ਾਰ ਤੇ ਕੰਮ ਕਰ ਰਹੇ ਹੋ, ਤੇ ਕੀ ਇਹ ਸਾਡੇ ਦੇਸ਼ ਵਿੱਚ ਆਜ਼ਾਦੀ ਆ?
ਬਿਲਕੁਲ ਸਰ। ਜੀ ਸਰ। ਬਿਲਕੁਲ ਸਰ। ਬਿਲਕੁਲ ਸਰ।
ਮੈਂ ਨਹੀਂ ਮੰਨਦਾ ਇਹ ਆਜ਼ਾਦੀ ਆ। ਮੈਂ ਕਹਿੰਦਾ ਵੀ ਅਸੀਂ ਅੱਜ ਵੀ ਦੇਸ਼ ਵਿੱਚ ਗੁਲਾਮ ਰਹਿ ਰਹੇ ਹਾਂ, ਕਿਉਂਕਿ ਜਦੋਂ ਸੰਨ ਸੰਤਾਲੀ ਦੇ ਵਿੱਚ ਸਾਡੇ ਦੇਸ਼ ਦੀ ਅਵੰਡ ਹੋਈ, ਉਸ ਟਾਈਮ ਮਾਸਟਰ ਤਾਰਾ ਸਿੰਘ ਜੀ ਦੇ ਨਾਲ ਇਹਨਾਂ ਦਾ ਸਮਝੌਤਾ ਹੋਇਆ ਵੀ ਪੰਜਾਬ ਨੂੰ ਇੱਕ ਅਲੱਗ ਸਟੇਟ ਬਣਾਇਆ ਜਾਊਗਾ।
ਬਿਲਕੁਲ ਸਰ। ਹੂੰ। ਬਿਲਕੁਲ ਸਰ।
ਉਸ ਟਾਈਮ ਵੀ ਅਸੀਂ ਪੰਜਾਬ ਦੇ ਨਾਲ ਇਹਨਾਂ ਨੇ ਪਿੱਠ 'ਚ ਛੁਰਾ ਮਾਰਿਆ।
ਜੀ।
ਭਗਤ ਸਿੰਘ, ਰਾਜਗੁਰੂ, ਸੁਖਦੇਵ ਫਾਂਸੀ ਤੇ ਚੜ੍ਹ ਗਏ ਤੇ ਇੱਧਰ ਜਵਾਹਰ ਲਾਲ ਨਹਿਰੂ ਜੀ ਕੁਰਸੀ ਤੇ ਬਹਿ ਗਏ ਜਾ ਕੇ।
ਬਿਲਕੁਲ ਸਰ। ਜੀ।
ਕੀ ਗੱਲ ਪੰਜਾਬ ਦੇ ਨਾਲ? ਅੱਜ ਪੰਜਾਬ ਦੇ ਵਿੱਚ ਸਾਡੇ ਬੰਦੀ ਸਿੱਖ ਬੈਠਿਆਂ ਨੂੰ ਚਾਲੀ ਚਾਲੀ ਸਾਲ ਹੋ ਗਏ ਸਜ਼ਾਵਾਂ ਕੱਟ ਚੁੱਕੇ ਆ, ਪਰ ਉਹਨਾਂ ਨੂੰ ਵਾਅਦੇ ਮੁਤਾਬਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਜੀ ਸਰ। ਹਾਂਜੀ।
ਇੱਕ ਗੁਜਰਾਤ ਦੇ ਵਿੱਚ ਬਲਾਤਕਾਰ ਕੇਸ ਹੋਇਆ ਸੀਗਾ ਔਰ ਉਹਨਾਂ ਲੋਕਾਂ ਨੂੰ ਵੀ ਭਾਰਤ ਸਰਕਾਰ ਨੇ ਬਰੀ ਕਰਤਾ, ਪਰ ਸਿੱਖਾਂ ਨਾਲ ਇੰਨਾ ਵਿਤਕਰਾ ਕਿਉਂ?
ਜੀ। ਬਿਲਕੁਲ।
ਸੱਤਰ ਪਰਸੈਂਟ ਕੁਰਬਾਨੀਆਂ ਹੋਣ ਦੇ ਬਾਵਜੂਦ ਵੀ ਸਾਡੇ ਅੱਜ ਪ੍ਰੋਫੈਸਰ ਭੁੱਲਰ ਵਰਗੇ ਹੋਰ ਅਨੇਕਾਂ ਸਿੱਖ ਜਿਹੜੇ ਆ ਸਾਡੇ ਜੇਲ੍ਹਾਂ ਦੇ ਵਿੱਚ ਰੁਲ ਰਹੇ ਆ।
ਜੀ।
ਸੋ ਮੈਂ ਸਰਕਾਰਾਂ ਨੂੰ ਇਹੀ ਅਪੀਲ ਕਰਨਾ ਚਾਹਣਾ ਕਿ ਜਿਹੜੇ ਮੁੱਦਿਆਂ ਨੂੰ ਲੈ ਕੇ ਸਰਕਾਰ ਬਣਾਉਣੇ ਹੋ, ਉਹਨਾਂ ਮੁੱਦਿਆਂ ਵੱਲੇ ਸਰਕਾਰ ਬਣਨ ਤੋਂ ਬਾਅਦ 'ਚ ਧਿਆਨ ਵੀ ਦਿਆ ਕਰੋ।
ਜੀ। ਬਿਲਕੁਲ। ਜੀ ਸਰ।
ਉਹਨਾਂ ਮੁੱਦਿਆਂ ਨੂੰ ਭੁੱਲ ਨਾ ਜਾਇਆ ਕਰੋ।
ਹਾਂਜੀ।
ਲੋਕ ਐਡੇ ਭੋਲੇ ਨਹੀਂ ਰਹੇ, ਲੋਕ ਨਹੀਂ ਭੁੱਲਦੇ ਜਿਹੜੇ ਤੁਸੀਂ ਵਾਅਦੇ ਕੀਤੇ ਆ ਤੇ ਉਹ ਲੋਕ ਭੁੱਲਦੇ ਨਹੀਂ।
ਜੀ, ਬਿਲਕੁਲ। ਹਾਂਜੀ।
ਅੱਛਾ, ਹੁਣ ਤੁਸੀਂ ਇੱਕ ਗੱਲ ਦੱਸੋ, ਸਰਕਾਰ ਨੇ ਕਿਹਾ ਸੀ ਵੀ ਗਿਆਰਾਂ ਸੌ ਖਾਤੇ 'ਚ ਪਾਵਾਂਗੇ, ਚਾਰ ਚਾਰ ਸਾਲ ਸਰਕਾਰ ਬਣੀ ਨੂੰ ਹੋ ਗਏ, ਤੁਹਾਡੇ ਖਾਤੇ 'ਚ ਆ ਗਏ?
ਤੇ ਹਾਂਜੀ। ਬਿਲਕੁਲ। ਨਹੀਂ, ਲੋਕ ਤਾਂ ਖੁਦ ਨਾਰਾਜ਼ ਆ ਕਿ ਔਰਤਾਂ ਕਹਿ ਰਹੀਆਂ ਨੇ ਕਿ ਹਰ ਵਾਰ ਭਗਵੰਤ ਮਾਨ ਇਹੀ ਵਾਅਦੇ ਕਰਦੀ ਹੈ ਕਿ ਸਾਡੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਏ ਆਉਣਗੇ, ਪਰ ਇੱਕ ਵਾਰ ਵੀ ਕਿਸੇ ਦੇ ਖਾਤੇ 'ਚ ਨਹੀਂ ਗਏ।
ਗੱਲ ਇਉਂ ਆ, ਇਹ ਕਹਿੰਦੇ ਸੀ ਵੀ ਅਸੀਂ ਰੇਤਾ 'ਚੋਂ ਵੀਹ ਕਰੋੜ ਕੱਢਾਂਗੇ, ਇਹਨਾਂ ਤੋਂ ਤਾਂ ਦੋ ਕਰੋੜ ਨਹੀਂ ਨਿਕਲਿਆ।
ਬਿਲਕੁਲ। ਕੀ ਪ੍ਰਧਾਨ ਸਾਹਿਬ, ਇਹਨਾਂ ਨੇ ਮੁਆਵਜ਼ੇ ਵੰਡੇ ਆ? ਇਹਨਾਂ ਨੇ ਵਾਅਦੇ ਕੀਤੇ ਸੀ ਕਿਸਾਨਾਂ ਨੂੰ ਮੁਆਵਜ਼ੇ।
ਬਿਲਕੁਲ ਕਿਸਾਨਾਂ ਨੇ ਆਪਦੇ ਪੱਲਿਓਂ ਬੀ ਖਾਦ ਰਿਸ਼ਤੇਦਾਰਾਂ ਤੋਂ ਲੈ ਕੇ ਬੀਜੇ ਆ।
ਜੀ।
ਕਿਸੇ ਕਿਸਾਨ ਨੂੰ ਇਹਨਾਂ ਨੇ ਗੁਜਰਾਤ ਵਿੱਚ ਜਾ ਕੇ ਕੇਜਰੀਵਾਲ ਨੇ ਭਾਸ਼ਣ ਦਿੱਤਾ ਕਿ ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਅਸੀਂ ਪਰ ਏਕੜ ਮੁਆਵਜ਼ਾ ਦਿੱਤਾ, ਕਿਸੇ ਕਿਸਾਨ ਨੂੰ ਨਹੀਂ ਦਿੱਤਾ।
ਜੀ।
ਕਿਤੇ ਗਰਾਊਂਡ ਲੈਵਲ 'ਤੇ ਜਾ ਕੇ ਪੁੱਛਿਓ, ਕਿਸੇ ਕਿਸਾਨ ਨੂੰ ਮੁਆਵਜ਼ਾ ਨਹੀਂ ਦਿੱਤਾ।
ਜੀ। ਹਾਂਜੀ।
ਬਸ ਕਾਗਜ਼ਾਂ ਦੇ ਵਿੱਚ ਤੇ ਸੋਸ਼ਲ ਮੀਡੀਆ 'ਤੇ ਅਸੀਂ ਬਹੁਤ ਕੁਛ ਦੇਤਾ। ਪਰ ਮੈਂ ਤਾਂ ਇਹੀ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ, ਭਰਾਓ, ਜੇ ਤੁਸੀਂ ਆਪਣੇ ਹੱਕ ਲੈਣੇ ਆ ਤਾਂ ਫਿਰ ਜਥੇਬੰਦੀਆਂ ਦਾ ਸਾਥ ਦਿਓ, ਸਰਕਾਰਾਂ ਦੀ ਪੂਛ-ਪੂਛ ਕਰਨੀ ਬੰਦ ਕਰੋ, ਕਿਉਂਕਿ ਇਹ ਸਰਕਾਰਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ।
ਜੀ। ਬਿਲਕੁਲ। ਜੀ। ਜੀ।
ਮੈਂ ਤਾਂ ਜਦੋਂ ਦੀ ਸੁਰਤ ਸੰਭਲੀ ਆ, ਜਿੰਨੀਆਂ ਸਰਕਾਰਾਂ ਆਈਆਂ ਆਪਣਾ ਸਾਰਾ ਕੁਝ ਬਣਾ ਕੇ ਤੁਰ ਜਾਂਦੀਆਂ, ਪਰ ਪਬਲਿਕ ਨੂੰ ਕੋਈ ਨਹੀਂ ਦਿੰਦਾ।
ਜੀ।
ਉਹ ਕਹੀ ਤੇ ਉਹ ਕੁਹਾੜਾ। ਸਾਡੇ ਬੱਚੇ ਤਾਂ ਉਵੇਂ ਹੀ ਰੁਲਦੇ ਫਿਰਦੇ, ਕਿਸੇ ਨੂੰ ਨੌਕਰੀਆਂ ਨਹੀਂ ਮਿਲੀਆਂ।
ਬਿਲਕੁਲ।
ਜੇ ਕਿਸੇ ਨੂੰ ਦਿੱਤੀਆਂ ਤਾਂ ਪ੍ਰਾਈਵੇਟ ਦਿੱਤੀਆਂ, ਸਰਕਾਰੀ ਕੋਈ ਨਹੀਂ ਦਿੱਤੀਆਂ।
ਜੀ।
ਸੋ ਸਰਕਾਰ ਨੂੰ ਚਾਹੀਦਾ ਕਿ ਇਹ ਆਪਣਾ ਰੰਗਲਾ ਪੰਜਾਬ ਜਿਹੜਾ ਵਾ, ਇਹਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਸਾਡੇ ਬੱਚਿਆਂ ਨੂੰ ਰੋਜ਼ਗਾਰ ਦੇਵੇ, ਸਾਨੂੰ ਫ੍ਰੀ ਦੀਆਂ ਚੀਜ਼ਾਂ ਦੇਣੀਆਂ ਬੰਦ ਕਰੇ।
ਜੀ। ਜੀ।
ਸਾਨੂੰ ਫ੍ਰੀ ਦੀ ਬਿਜਲੀ ਨਹੀਂ ਚਾਹੀਦੀ, ਸਾਨੂੰ ਫ੍ਰੀ ਦਾ ਰਾਸ਼ਨ ਨਹੀਂ ਚਾਹੀਦਾ, ਸਾਡੇ ਬੱਚਿਆਂ ਨੂੰ ਰੋਜ਼ਗਾਰ ਦਿਓ। ਇਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਜਦੋਂ ਮਹੀਨੇ ਦਾ ਕਮਾਉਣਗੇ ਨਾ, ਤੇ ਰਾਸ਼ਨ ਆਪਦਾ ਆਪੇ ਘਰੇ ਲੈ ਆਉਣਗੇ।
ਬਿਲਕੁਲ, ਇਹ ਗੱਲ ਤਾਂ ਹੈ ਕਿਉਂਕਿ ਹਰ ਨੌਜਵਾਨ ਇੱਕ ਚੰਗੀ ਨੌਕਰੀ ਭਾਲਦਾ ਹੈ। ਜੇ ਉਹ ਨੌਕਰੀ ਉਹਨਾਂ ਨੂੰ ਵਧੀਆ ਮਿਲੇ ਤਾਂ ਬਾਹਰ ਕਿਉਂ ਹੀ ਜਾਣ।
ਬਿਲਕੁਲ ਬਿਲਕੁਲ, ਬਾਹਰ ਜਾ ਕੇ ਸਾਡੇ ਬੱਚੇ ਲੇਬਰ ਹੀ ਕਰਦੇ ਨੇ, ਤੇ ਇੱਥੇ ਨਹੀਂ ਹੁੰਦੀ ਸਾਡੇ ਬੱਚਿਆਂ ਤੋਂ ਲੇਬਰ?
ਹਾਂਜੀ। ਬਿਲਕੁਲ।
ਇੱਥੇ ਵੀ ਤਾਂ ਕਰ ਲੈਣਗੇ ਨਾ, ਪਰ ਸਰਕਾਰ ਕੋਈ ਪ੍ਰੋਪਰ ਕੰਮ ਤਾਂ ਦੇਵੇ ਪ੍ਰਾਈਵੇਟ।
ਬਿਲ ਹਾਂਜੀ। ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ।
ਹਾਂ, ਹੁਣ ਇਹਨਾਂ ਨੇ ਇੱਕ ਕਾਨੂੰਨ ਹੋਰ ਲਿਆਂਦਾ, ਲੇਬਰ ਕਾਨੂੰਨ ਲਿਆਂਦਾ, ਜਿਹਦੇ ਵਿੱਚ ਅੱਗੇ ਜੇ ਕੋਈ ਲੇਬਰ ਵਾਲਾ ਬੰਦਾ ਕਿਸੇ ਕੰਪਨੀ 'ਚ ਕੰਮ ਕਰਦਾ ਸੀ ਤੇ ਉਹ ਜੇ ਪੈਸੇ ਨਹੀਂ ਸੀ ਦਿੰਦੇ ਤੇ ਉਹ 'ਤੇ ਕੇਸ ਕਰ ਸਕਦਾ ਸੀ।
ਜੀ। ਜੀ। ਜੀ।
ਇਹਨਾਂ ਨੇ ਲੇਬਰ ਕਾਨੂੰਨ 'ਚ ਉਹਦੀ ਵੀ ਐਸੀ ਦੀ ਤੈਸੀ ਕਰ ਦਿੱਤੀ, ਹੁਣ ਉਹ ਬੰਦਾ ਕੇਸ ਨਹੀਂ ਕਰ ਸਕਦਾ।
ਬਿਲਕੁਲ।
ਜਿੱਥੇ ਅੱਠ ਘੰਟੇ ਕੰਮ ਕਰਦਾ ਸੀ, ਦਸ ਘੰਟੇ ਡਿਊਟੀ ਕਰਤੀ। ਯਾਨੀ ਸਰਕਾਰ ਲੈ ਦੇ ਕੇ ਆਪਦਿਆਂ ਲੋਕਾਂ ਨੂੰ ਮਾਰਨ ਤੇ ਲੱਗੀ ਹੋਈ ਆ, ਚੰਦ ਫੈਕਟਰੀ ਵਾਲਿਆਂ ਨੂੰ ਤੇ ਚੰਦ ਆਪਦੇ ਯਾਰ ਬੇਲੀਆਂ ਨੂੰ ਖੁਸ਼ ਕਰਨ ਤੇ ਲੈ ਕੇ।
ਬਿਲਕੁਲ। ਜੀ। ਜੀ।
ਕਿਉਂਕਿ ਸਿਆਣਿਆਂ ਨੇ ਕਿਹਾ ਪੁੱਤ, ਤਲਵਾਰ ਦੀ ਮਾਰ ਕਿਸੇ ਇੱਕ ਬੰਦੇ ਨੂੰ ਮਾਰ ਮਾਰਦੀ ਆ, ਪਰ ਜਿਹੜੀ ਪਿੰਨ ਦੀ ਮਾਰ ਆ, ਇਹ ਲੱਖਾਂ ਲੋਕਾਂ ਨੂੰ ਮਾਰ ਜਾਂਦੀ ਆ।
ਜੀ। ਬਿਲਕੁਲ। ਹੂੰ ਬਿਲਕੁਲ।
ਠੀਕ ਆ
ਸਰਕਾਰ ਸੋਚ ਸਮਝ ਕੇ ਫੈਸਲਾ ਨਹੀਂ ਕਰਦੀ, ਉਹਨਾਂ ਨੇ ਇਹ ਨਹੀਂ ਦੇਖਣਾ ਕਿ ਉਹਨਾਂ ਦਾ ਲੋਕਾਂ ਦਾ ਨੁਕਸਾਨ ਹੈਗਾ ਜਾਂ ਨਹੀਂ।
ਨਾ? ਸਰਕਾਰ ਬਿਲਕੁਲ ਸੋਚ ਸਮਝ ਕੇ ਫੈਸਲੇ ਨਹੀਂ ਕਰਦੀ।
ਹਾਂਜੀ।
ਸਰਕਾਰ ਕੇਵਲ ਤੇ ਕੇਵਲ ਆਪਦੀ ਮਰਜ਼ੀ ਕਰਦੀ ਆ, ਠੀਕ ਹੈ, ਔਰ ਆਪਣੀ ਮਰਜ਼ੀ ਦੇ ਨਾਲ ਲੋਕਾਂ ਨੂੰ ਦਬਾਉਂਦੀ ਆ।
ਬਿਲਕੁਲ। ਬਿਲਕੁਲ।
ਤੇ ਲੋਕ ਵੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਕਿ ਸਾਡੇ ਲੋਕ ਵੀ ਕੁਝ ਇੱਦਾਂ ਦੇ ਆ ਨਾ ਜਿਹੜੇ ਪੰਛੀਆਂ ਵਰਗੇ ਆ, ਕਿਉਂਕਿ ਪੰਜ ਸਾਲ ਤਾਂ ਇੱਕ ਸਿਆਸੀ ਟਾਹਣੀ ਦੇ ਉੱਤੇ ਬੈਠ ਕੇ ਖਾਂਦੇ ਰਹਿੰਦੇ।
ਬਿਲਕੁਲ।
ਜਦੋਂ ਐਮ ਐਲ ਏ ਬਣਿਆ ਹੁੰਦਾ ਜਾਂ ਮੰਤਰੀ ਬਣਿਆ ਹੁੰਦਾ, ਉਦੋਂ ਦੇ ਪਿੱਛੇ ਪਿੱਛੇ ਤੁਰੇ ਫਿਰਦੇ ਆ।
ਹੂੰ। ਬਿਲਕੁਲ।
ਜਦੋਂ ਇਹਨਾਂ ਲੋਕਾਂ ਨੂੰ ਇਹ ਦਿਸਦਾ ਵੀ ਇਹ ਦਰਖਤ ਦਾ ਪੱਤ ਝੜ ਚ ਆ ਗਿਆ, ਵੀ ਫਲ ਮੁੱਕ ਗਏ ਆ, ਉਹ ਫਿਰ ਜਦੋਂ ਨਵਾਂ ਐਮ ਐਲ ਏ ਬਣਦਾ, ਮਾਰ ਕੇ ਉਡਾਰੀ ਉਧਰ ਚਲੇ ਜਾਂਦੇ ਆ, ਉਹਦੀ ਸਾਰਾ ਕੁਝ ਭੁੱਲ ਜਾਂਦੇ ਆ।
ਜੀ। ਬਿਲ ਬਿਲਕੁਲ, ਲੋਕ ਵੀ ਸਹੀ ਉਮੀਦਵਾਰ ਨਹੀਂ ਨਾ ਚਾਹੁੰਦੇ।
ਠੀਕ, ਬਿਲਕੁਲ ਬਿਲਕੁਲ। ਸੋ ਜੋ ਵੀ ਲੈ ਦੇ ਕੇ ਹੋ ਰਿਹਾ ਪੰਜਾਬ ਵਿੱਚ, ਠੀਕ ਨਹੀਂ ਹੋ ਰਿਹਾ।
ਹਾਂਜੀ।
ਅਸੀਂ ਤਾਂ ਇਹੀ ਜਨਤਾ ਨੂੰ ਕਹਿਣਾ ਚਾਹੁੰਦੇ ਆ ਕਿ ਪੰਜਾਬੀਓ ਜਾਗੋ, ਆਪਣੀ ਨੀਂਦ ਤਿਆਗੋ, ਸਰਕਾਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ।
ਹੂੰ। ਬਿਲਕੁਲ। ਬਿਲਕੁਲ। ਹੂੰ। ਬਿਲਕੁਲ, ਬਹੁਤ ਸੋਹਣੇ ਵਿਚਾਰ ਆ ਪ੍ਰਧਾਨ ਸਾਹਿਬ ਤੁਹਾਡੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਨ ਆਏ।
ਬਹੁਤ ਬਹੁਤ ਧੰਨਵਾਦ।
ਤੇ ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਸੋਚ ਸਮਝ ਕੇ ਆਪਣੀ ਜੋ ਆਪਣੀ ਪਾਰਟੀ ਚੁਣੋ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਵਾਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਸ ਤਰ੍ਹਾਂ ਦੇ ਹਰ ਪ੍ਰੋਗਰਾਮ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਵੇਖਦੇ ਰਹੋ Punjabi Link Media. ਧੰਨਵਾਦ।